ਪਿੰਡ ਰਾਜੂ ਮਾਜਰੇ ਵਿੱਚ ਸਰਪੰਚ ਵੱਲੋਂ ਨਰੇਗਾ ਦਾ ਕੰਮ ਨਹੀਂ ਚੱਲਣ ਦਿੱਤਾ ਜਾ ਰਿਹਾ, ਜਿਸ ਦੇ ਤਹਿਤ ਮਜ਼ਦੂਰਾਂ ਵੱਲੋਂ ਅੱਜ ਐਸਡੀਐਮ ਬਲਾਚੌਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਉਹਨਾਂ ਨੂੰ ਜਲਦ ਤੋਂ ਜਲਦ ਕੰਮ ਦਿੱਤਾ ਜਾਵੇ ਤਾਂ ਜੋ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਸਕੇ। ਇਹ ਵੀ ਦੱਸਿਆ ਕਿ 1 ਜੂਨ ਤੋਂ ਮਸਟਰੋਲ ਜਿਹੜਾ ਹੈਗਾ ਉਹ ਜਾਰੀ ਹੋ ਚੁੱਕਾ, ਪਰੰਤੂ ਫਿਰ ਵੀ ਸਰਪੰਚ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ ਚਾਲੂ।
ਹਾਂਜੀ, ਤੁਸੀਂ ਅੱਜ ਐਸਡੀਐਮ ਸਾਹਿਬ ਦੇ ਆਏ ਸੀਗੇ, ਕੀ ਮਸਲਾ ਹੋਇਆ ਜੀ?
ਮਸਲਾ ਸਾਡਾ ਇਹ ਸੀ, ਸਾਡੇ ਪਿੰਡ ਦੇ ਵਿੱਚ ਜਦ ਤੋਂ ਨਵੀਂ ਪੰਚਾਇਤ ਬਣੀ ਹੈ ਨਾ, ਨਰੇਗਾ ਦਾ ਕੋਈ ਕੰਮ ਨਹੀਂ ਚੱਲ ਰਿਹਾ, ਜਿਹਦੇ ਵਿੱਚ ਕਿ ਗਰੀਬ ਮਜ਼ਦੂਰ ਵਿਚਾਰੇ ਵਿਹਲੇ ਬੈਠੇ ਹੈ, ਨਾ ਇਹਨਾਂ ਨੂੰ ਕੋਈ ਕੰਮ ਮਿਲ ਰਿਹਾ ਨਾ ਕੁਝ ਹੋਰ। ਜਦੋਂ ਕਿ ਉਹਨਾਂ ਨੇ ਸਰਪੰਚ ਨੂੰ ਪੁੱਛਿਆ ਤਾਂ ਸਰਪੰਚ ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਚਲਾਉਂਗਾ। ਇਹ ਪਿੱਛੇ ਸਾਨੂੰ ਮਸਟਰੋਲ ਮਿਲਿਆ 1/6 ਤੋਂ ਬਾਅਦ 1/6/25 ਨੂੰ, ਉਹਦੇ ਲਈ ਵੀ ਇਹਨਾਂ ਨੇ ਕੋਈ ਕੰਮ ਨਹੀਂ ਚੱਲਣ ਦਿੱਤਾ। ਸੋ ਅਸੀਂ ਐਸਡੀਐਮ ਸਾਹਿਬ ਨੂੰ ਆ ਕੇ ਅਰਜ਼ੀ ਕੀਤੀ ਹੈ ਕਿ ਸਾਡੇ ਪਿੰਡ ਦੇ ਜਲਦੀ ਤੋਂ ਜਲਦੀ ਕੰਮ ਚਲਾਇਆ ਜਾਵੇ। ਇਹ ਸਾਨੂੰ ਉਹਨਾਂ ਨੇ ਮਤਲਬ ਪੂਰਾ ਭਰੋਸਾ ਦਵਾਇਆ ਕਿ ਤੁਸੀਂ ਡੀਡੀਪੀਓ ਨੂੰ, ਮਤਲਬ ਬੀਡੀਪੀਓ ਨੂੰ ਮਿਲੋ ਤੇ ਜਾ ਕੇ ਉੱਥੇ ਤੁਹਾਨੂੰ ਕੰਮ ਦੇ ਬਾਰੇ ਉਹ ਦੱਸ ਦੇਣਗੇ।
ਇਹ ਕੀ ਪ੍ਰੋਬਲਮ ਕੀ ਹੈ ਜੀ, ਯਾਨੀ ਕਿ ਸਰਪੰਚ ਕੌਣ ਹੈ ਜੀ?
ਪ੍ਰੋਬਲਮ ਤਾਂ ਤੁਹਾਨੂੰ ਪਤਾ ਹੀ ਹੈ ਜੀ, ਪਿੰਡਾਂ ਦੇ ਵਿੱਚ ਨਾ ਜੀ ਉਹ ਥੋੜਾ ਜਦੋਂ ਵੋਟਾਂ ਪੈ ਕੇ ਹਟਦੀਆਂ, ਕਿਸੇ ਨੇ ਮੈਨੂੰ ਪਾਈ ਹੁੰਦੀ, ਕਿਸੇ ਨੇ ਫਲਾਣੇ ਨੂੰ ਪਾਈ ਹੁੰਦੀ, ਕਿਸੇ ਨੇ ਢਿਮਕੇ ਨੂੰ ਪਾਈ ਹੁੰਦੀ ਹੈ। ਉਹਦੇ ਵਿੱਚ ਇਹ ਜਿੱਦਬਾਜ਼ੀ ਕੱਢਣ ਦੇ ਖਾਤਰ ਇਹਨਾਂ ਮਤਲਬ ਕਿ ਇਹ ਗਰੀਬ ਮਜ਼ਦੂਰਾਂ ਦੇ ਮਤਲਬ ਕਿ ਉਹਦਾ ਅਤਿਆਚਾਰ ਕਰ ਰਹੇ ਹੈ। ਹੋਰ ਕੋਈ ਗੱਲ ਨਹੀਂ ਹੈ। ਹੋਰ ਕੋਈ ਇਹ ਵਿਚਾਰੇ ਮਾੜੇ ਨਹੀਂ, ਇਹ ਕੰਮ ਨਹੀਂ ਘੱਟ ਕਰਦੇ ਜਾਂ ਹੋਰ ਨਹੀਂ ਘੱਟ ਕਰਦੇ, ਪਰ ਇਹਨਾਂ ਨੂੰ ਮਤਲਬ ਕਿ ਇਹ ਕਹਿਣ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਤਾਂ ਉਹਦੇ ਵਿੱਚ ਤੁਹਾਨੂੰ ਤੰਗ ਕਰ ਰਹੇ ਆ, ਬਸ ਹੋਰ ਕੋਈ ਖਾਸ ਗੱਲ ਨਹੀਂ।
ਜੀ, ਤੁਸੀਂ ਐਸਡੀਐਮ ਸਾਹਿਬ ਦੇ ਆਏ ਸੀਗੇ, ਕੀ ਗੱਲ ਹੋਈ ਹੈ ਤੁਹਾਨੂੰ? ਨਰੇਗਾ ਮਨਰੇਗਾ ਜਿਹੜਾ ਕੰਮ ਨਹੀਂ ਮਿਲ ਰਿਹਾ?
ਨਹੀਂ ਜੀ, ਸਾਡਾ ਕੰਮ ਚਲਾਉਂਦੇ ਨਹੀਂ, ਸਾਡਾ ਕੰਮ ਤੋਂ ਨਿਕਲਿਆ ਆ ਮਸਟੋਲ ਤੋਂ।
ਅੱਛਾ ਜੀ।
ਇਹ ਕਹਿੰਦੇ ਕਮੇਟ ਬਦਲਣੀ ਆ, ਇਹ ਕਹਿੰਦੇ ਸਾਡੀ, ਅਸੀਂ ਤਾਂ ਮੇਟ ਇਹੀ ਰੱਖਣੀ ਆ ਆਪਣੀ ਜਿਹੜੀ ਹੈਗੀ ਆ।
ਸਾਨੂੰ ਇਹ ਮਨਜ਼ੂਰ ਹੈ।
ਸਾਡਾ ਕੰਮ ਵਧੀਆ ਚਲਾ ਰਹੇ ਇਹ, ਕੋਈ ਸਾਡੀ ਦਿਹਾੜੀ ਨਹੀਂ ਮਾਰਨ ਦਿੰਦੇ ਹੈਗੇ ਜਿਹੜੀ ਵੀ।
ਮਸਟੋਲ ਜਿਹੜਾ ਹੈਗਾ ਉਹ ਕਿੰਨੀ ਤਰੀਕ ਤੋਂ ਸ਼ੁਰੂ ਹੋਇਆ?
ਪਹਿਲੀ ਤਰੀਕ ਤੋਂ 6 ਮਹੀਨੇ ਦੀ।
ਪਹਿਲੀ ਤੋਂ।
ਅੱਜ ਤਾਂ 9 ਹੋ ਗਈ ਆ, ਫਿਰ 9 ਦਿਨ
ਹਾਂ, ਪਹਿਲੀ।
ਹਾਂਜੀ, 9 ਦਿਨ ਹੋ ਗਏ ਜੀ।
ਦਾ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਨੁਕਸਾਨ ਹੋ ਗਿਆ ਜੀ ਸਾਡਾ 9 ਦਿਨ ਦਾ।
ਹਾਂਜੀ, ਨੁਕਸਾਨ ਹੋ।
ਇਹ ਕਿਸੇ ਨੇ ਭਰਪਾਈ ਤਾਂ ਨਹੀਂ ਕਰਨੀ ਤੁਹਾਡੀ ਕਿਸੇ ਨੇ?
ਨਹੀਂ।
ਨਹੀਂ,
9 ਦਿਨ ਦੀ ਜਿਹੜੀ ਲੇਬਰ ਹੈਗੀ ਤੁਹਾਡੀ, ਇਹ ਘਟ ਗਈ।
ਇਹ ਸਾਨੂੰ ਮਿਲਣੀ ਚਾਹੀਦੀ ਹੈ, ਸਾਡਾ 9 ਦਿਨ ਸਾਡੇ ਟੁੱਟੇ ਹੋਏ ਆ, ਹੁਣ ਮਿਲਣੇ ਚਾਹੀਦੇ ਸਾਨੂੰ।
ਇਹ ਸਾਨੂੰ ਮਿਲਣੀ ਚਾਹੀਦੀ। ਇਹ ਜਿਹੜੇ ਟੁੱਟੇ ਹੋਏ ਨੇ ਇਹ ਤਾਂ
ਇਹ ਸਰਪੰਚ ਨੂੰ ਚਾਹੀਦਾ ਉਹ ਤਾਂ ਦੇਣੇ ਚਾਹੀਦੇ।
ਹਾਂਜੀ, ਦੇਣੇ ਚਾਹੀਦੇ ਜੀ।
ਹਾਂ, ਦੇਣੇ ਚਾਹੀਦੇ।
ਉਹਦੇ ਕੋਲ ਵੈਸੇ ਤਾਂ ਜਾ ਚੁੱਕਾ ਇਹ ਕਾਗਜ਼ ਗਿਆ ਹੋਣਾ।
ਹਾਂਜੀ, ਅਸੀਂ ਜਾ ਕੇ ਆਏ ਜੀ ਪਰਸੋਂ।
ਹਾਂ, ਜਾ ਕੇ ਆਏ ਹੈ, ਸਾਡੀ ਸੁਣਾਈ ਨਹੀਂ ਹੋ ਰਹੀ।
ਹੁਣ ਐਸਡੀਐਮ ਸਾਹਿਬ ਨੇ ਕੀ ਕਿਹਾ? ਹੁਣ ਐਸਡੀਐਮ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਕੋਈ ਨਹੀਂ ਜੀ, ਸਾਡਾ ਹੱਲ ਹੋ ਜਾਊਗਾ, ਕੋਈ ਨਹੀਂ, ਅਸੀਂ ਇੱਥੇ ਬੈਠੇ ਹਾਂ।